ਜੀਵਨ ਪਾਵਣਗੇ।
ਦਿਲ ਦਿੰਦੇ ਹੇ ਪ੍ਰਭੂ ਹੋ ਕੇ ਜਲਾਲੀ ਜਦ ਆਵੇ, ਪਾਸੇ ਸੱਜੇ ਹੋਵਾਂਗੇ, ਬਰਕਤ ਪਾਵਾਂ ਸੰਤਾਂ ਸੰਗ।
ਮੁਰਦਿਆਂ ਨੂੰ ਪ੍ਰਭੂ ਸ਼ਾਂਤੀ ਦੇ, ਅਨੰਤ ਜੀਵਨ ਪਾਵਣਗੇ। ਮੁਰਦਿਆਂ ਨੂੰ ਪ੍ਰਭੂ ਸ਼ਾਂਤੀ ਦੇ, ਅਨੰਤ ਜੀਵਨ ਪਾਵਣਗੇ।
ਭੂਤੇਰੀ ਪਾਕ ਸਲੀ।
ਜਾਂ ਮੇਰੀ ਵਾਈਫ ਨਾਲੋਂ ਜ਼ਿਆਦਾ ਦਾਦੀ ਦੇ ਨਾਲ ਜ਼ਿਆਦਾ ਪਿਆਰ ਸੀ। ਸ਼ੁਰੂ ਤੋਂ ਲੈ ਕੇ ਉਹਨਾਂ ਵੀ ਪੜ੍ਹਾਇਆ, ਉਹਨਾਂ ਨੂੰ ਕੋਰਸ ਕਰਾਇਆ ਤੇ ਹੁਣ ਵੀ ਬੱਚੇ ਵੱਡੇ ਹੋ ਰਹੇ ਆ। ਤੇ ਮੰਮੀ ਦੀ ਇੱਕੋ ਖਾਹਿਸ਼ ਸੀ ਕਿ ਬੇਟਾ, ਮੈਂ ਤੇਰੇ ਕਿਸੇ ਨਾ ਕਿਸੇ ਬੱਚੇ ਦੀ ਸ਼ਾਦੀ ਵੇਖ ਕੇ ਜਾਵਾਂ, ਪਰ ਜੋ ਖੁਦਾ ਦੀ ਮਰਜ਼ੀ ਸੀ ਕਿ ਪ੍ਰਭੂ ਨੇ ਉਹਨਾਂ ਨੂੰ ਆਪਣੇ ਕੋਲ ਬੁਲਾ ਲਿਆ। ਤੇ ਇਸ ਦੁੱਖ ਦੀ ਘੜੀ ਵਿੱਚ ਜਿੰਨੇ ਵੀ ਖਾਸ ਕਰ ਸਾਡੇ ਪਰਿਵਾਰ ਦੇ ਮੈਂਬਰ, ਸਾਡੇ ਜਿੰਨੇ ਮੇਰੇ ਡੈਡੀ ਜੀ ਜਾਂ ਚਾਚਾ ਜੀ ਹਨ, ਤਾਏ ਹਨ, ਵੱਡੇ ਹਨ, ਜਿੰਨੇ ਵੀ ਸਾਡੇ ਦਾਦੇ ਦਾਦੀਆਂ ਹਨ ਤੇ ਜਿੰਨੇ ਵੀ ਸਾਡੇ ਰਿਸ਼ਤੇਦਾਰ, ਭੈਣ ਭਰਾ ਜਾਂ ਆਮ ਸਾਗਰ ਸਾਡੇ ਆਂਢ ਗੁਆਂਢੀ ਹਨ, ਜਿੰਨੇ ਵੀ ਇਸ ਖਾਸ ਪ੍ਰਾਰਥਨਾ 'ਚ ਭਾਗ ਲੈਣ ਦੇ ਲਈ ਆਏ ਆ, ਤਾਂ ਉਹਨਾਂ ਸਾਰਿਆਂ ਦਾ ਮੈਂ ਆਪਣੇ ਪਰਿਵਾਰ ਦੇ ਵੱਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਮੰਮੀ ਜੀ ਲਈ ਆ ਕੇ ਦੁਆ ਕੀਤੀ ਉਹਨਾਂ ਦੀ ਰੂਹ ਦੀ ਸ਼ਾਂਤੀ ਵਾਸਤੇ। ਤੇ ਖਾਸ ਕਰ ਜਦੋਂ ਬਿਮਾਰ
ਜੀਵਨ ਪਾਵਣਗੇ।
ਦਿਲ ਦਿੰਦੇ ਹੇ ਪ੍ਰਭੂ ਹੋ ਕੇ ਜਲਾਲੀ ਜਦ ਆਵੇ, ਪਾਸੇ ਸੱਜੇ ਹੋਵਾਂਗੇ, ਬਰਕਤ ਪਾਵਾਂ ਸੰਤਾਂ ਸੰਗ।
ਮੁਰਦਿਆਂ ਨੂੰ ਪ੍ਰਭੂ ਸ਼ਾਂਤੀ ਦੇ, ਅਨੰਤ ਜੀਵਨ ਪਾਵਣਗੇ। ਮੁਰਦਿਆਂ ਨੂੰ ਪ੍ਰਭੂ ਸ਼ਾਂਤੀ ਦੇ, ਅਨੰਤ ਜੀਵਨ ਪਾਵਣਗੇ।
ਭੂਤੇਰੀ ਪਾਕ ਸਲੀ।
ਜਾਂ ਮੇਰੀ ਵਾਈਫ ਨਾਲੋਂ ਜ਼ਿਆਦਾ ਦਾਦੀ ਦੇ ਨਾਲ ਜ਼ਿਆਦਾ ਪਿਆਰ ਸੀ। ਸ਼ੁਰੂ ਤੋਂ ਲੈ ਕੇ ਉਹਨਾਂ ਵੀ ਪੜ੍ਹਾਇਆ, ਉਹਨਾਂ ਨੂੰ ਕੋਰਸ ਕਰਾਇਆ ਤੇ ਹੁਣ ਵੀ ਬੱਚੇ ਵੱਡੇ ਹੋ ਰਹੇ ਆ। ਤੇ ਮੰਮੀ ਦੀ ਇੱਕੋ ਖਾਹਿਸ਼ ਸੀ ਕਿ ਬੇਟਾ, ਮੈਂ ਤੇਰੇ ਕਿਸੇ ਨਾ ਕਿਸੇ ਬੱਚੇ ਦੀ ਸ਼ਾਦੀ ਵੇਖ ਕੇ ਜਾਵਾਂ, ਪਰ ਜੋ ਖੁਦਾ ਦੀ ਮਰਜ਼ੀ ਸੀ ਕਿ ਪ੍ਰਭੂ ਨੇ ਉਹਨਾਂ ਨੂੰ ਆਪਣੇ ਕੋਲ ਬੁਲਾ ਲਿਆ। ਤੇ ਇਸ ਦੁੱਖ ਦੀ ਘੜੀ ਵਿੱਚ ਜਿੰਨੇ ਵੀ ਖਾਸ ਕਰ ਸਾਡੇ ਪਰਿਵਾਰ ਦੇ ਮੈਂਬਰ, ਸਾਡੇ ਜਿੰਨੇ ਮੇਰੇ ਡੈਡੀ ਜੀ ਜਾਂ ਚਾਚਾ ਜੀ ਹਨ, ਤਾਏ ਹਨ, ਵੱਡੇ ਹਨ, ਜਿੰਨੇ ਵੀ ਸਾਡੇ ਦਾਦੇ ਦਾਦੀਆਂ ਹਨ ਤੇ ਜਿੰਨੇ ਵੀ ਸਾਡੇ ਰਿਸ਼ਤੇਦਾਰ, ਭੈਣ ਭਰਾ ਜਾਂ ਆਮ ਸਾਗਰ ਸਾਡੇ ਆਂਢ ਗੁਆਂਢੀ ਹਨ, ਜਿੰਨੇ ਵੀ ਇਸ ਖਾਸ ਪ੍ਰਾਰਥਨਾ 'ਚ ਭਾਗ ਲੈਣ ਦੇ ਲਈ ਆਏ ਆ, ਤਾਂ ਉਹਨਾਂ ਸਾਰਿਆਂ ਦਾ ਮੈਂ ਆਪਣੇ ਪਰਿਵਾਰ ਦੇ ਵੱਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਮੰਮੀ ਜੀ ਲਈ ਆ ਕੇ ਦੁਆ ਕੀਤੀ ਉਹਨਾਂ ਦੀ ਰੂਹ ਦੀ ਸ਼ਾਂਤੀ ਵਾਸਤੇ। ਤੇ ਖਾਸ ਕਰ ਜਦੋਂ ਬਿਮਾਰ
ਨਾਲ ਬਹੁਤ ਇੱਕ ਗਹਿਰਾ ਰਿਸ਼ਤਾ ਸੀ। ਜਦੋਂ ਠੀਕ ਨਹੀਂ ਹੁੰਦੇ ਸੀ ਤੇ ਮੈਂ ਕਈ ਵਾਰੀ ਜਾਣਾ ਘਰ ਵਿੱਚ, ਤੇ ਇਹਨਾਂ ਦੀ ਸਿਰਫ ਇੱਕੋ ਹੀ ਮੰਗ ਹੁੰਦੀ ਸੀ ਕਿ ਬਾਊ ਜੀ, ਮੇਰੇ ਲਈ ਦੁਆ ਕਰੋ, ਪ੍ਰਾਰਥਨਾ ਕਰੋ।
ਮੈਂ ਹਮੇਸ਼ਾ ਈਮਾਨ ਦੇ ਵਿੱਚ ਰਵਾਂ। ਸੋ ਹੋਰ ਇਹਨਾਂ ਨੇ ਕਦੀ ਕੋਈ ਮੰਗ ਨਹੀਂ ਸੀ ਕੀਤੀ, ਸਿਰਫ ਇਹ ਸੀ ਕਿ ਮੈਂ ਵਿਸ਼ਵਾਸ ਦੇ ਵਿੱਚ ਰਵਾਂ, ਮੈਂ ਜਿਉਂਦੀ ਵੀ ਵਿਸ਼ਵਾਸ ਦੇ ਵਿੱਚ ਰਵਾਂ, ਦੁੱਖਾਂ ਵਿੱਚ ਵੀ ਵਿਸ਼ਵਾਸ ਦੇ ਵਿੱਚ ਰਵਾਂ, ਖੁਸ਼ੀ ਵਿੱਚ ਵੀ ਵਿਸ਼ਵਾਸ ਦੇ ਵਿੱਚ ਰਵਾਂ। ਤੇ ਮੈਨੂੰ ਇੱਕ ਗੀਤ ਚੇਤੇ ਆਉਂਦਾ ਹੁੰਦਾ ਸੀ ਜਦੋਂ ਇਹਨਾਂ
ਬਲੀਦਾਨ ਜਿਵੇਂ ਤੁਸੀਂ ਬਲਵਾਨ ਕੀਤਾ। ਅਸਲ ਬਾਗ ਪ੍ਰੇਮ ਖੁਦਾ ਦਾ, ਅਸਲ ਬਾਗ ਪ੍ਰੇਮ ਖੁਦਾ ਦਾ, ਪ੍ਰੇਮ ਤੇਰੇ ਕੰਮ ਆਉਣਾ, ਕੀ ਬਣਿਆ ਦੇਹ ਬੰਦਿਆ ਤੇਰੀ, ਆਖਰ ਨੂੰ ਤੁਰ ਜਾਣਾ, ਆਖਰ ਨੂੰ ਤੁਰ ਜਾਣਾ। ਅਸਲ ਬਾਗ ਪ੍ਰੇਮ ਖੁਦਾ ਦਾ, ਅਸਲ ਬਾਗ ਪ੍ਰੇਮ ਖੁਦਾ ਦਾ, ਪ੍ਰੇਮ ਤੇਰੇ ਕੰਮ ਆਉਣਾ, ਕੀ ਬਣਿਆ ਦੇਹ।
ਪਹੁੰਚੇ ਸੀ ਜੀ ਅਜਨਾਲਾ, ਸਾਡਾ ਛੋਟਾ ਵੀਰ ਪੱਤਰਕਾਰ ਮਨਿੰਦਰ ਕੇਸਰ, ਜੋ ਕਿ ਪੱਤਰਕਾਰੀ ਦੇ ਥੋੜ੍ਹੇ ਸਮੇਂ ਵਿੱਚ ਵਧੀਆ ਨਾਮ ਖੱਟ ਚੁੱਕਾ, ਉਹਨਾਂ ਦੀ ਤਾਈ ਦਾ ਅੱਜ ਅਚਨਚੇਤ ਦੇਹਾਂਤ ਹੋ ਗਿਆ ਸੀ, ਅਕਾਲ ਚਲਾਣਾ ਹੋ ਗਿਆ ਸੀਗਾ। ਸਾਡੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਆਪਣੇ ਛੋਟੇ ਵੀਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਸੀਗੇ ਔਰ ਪ੍ਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਇਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਥਾਂ ਬਖਸ਼ੇ ਔਰ ਇਸ ਗਮਗੀਨ ਮਾਹੌਲ ਦੇ ਵਿੱਚੋਂ ਇਸ ਪਰਿਵਾਰ ਨੂੰ ਬਾਹਰ ਕੱਢੇ ਔਰ ਜੋ ਇਹਨਾਂ ਨਾਲ ਇਹ ਘਟਨਾ ਵਾਪਰੀ ਹੈ ਦੁੱਖਦਾਈ, ਪਰਮਾਤਮਾ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਧੰਨਵਾਦ। ਅਸੀਂ ਅੱਜ ਦੁੱਖ ਦੀ ਘੜੀ 'ਚ ਪਹੁੰਚੇ ਹਾਂ ਆਪਣੇ ਸੀਨੀਅਰ ਪੱਤਰਕਾਰ ਮਨਿੰਦਰ ਕੇਸਰ ਕੋਲੇ, ਜਿਨ੍ਹਾਂ ਦੀ ਤਾਈ ਜੀ ਦਾ ਅਚਨਚੇਤ ਦੇਹਾਂਤ ਹੋ ਗਿਆ। ਹਾਂਜੀ ਮਨਿੰਦਰ ਜੀ, ਜੋ ਹੋਇਆ ਬਹੁਤ ਮਾੜਾ ਹੋਇਆ, ਅੱਜ ਇਸ ਦੁੱਖ ਦੀ ਘੜੀ 'ਚ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਤੇ ਪੱਤਰਕਾਰ ਸਾਹਿਬ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਦੁੱਖ ਦੀ ਘੜੀ ਵਿੱਚ ਸਾਡੇ ਕੋਲ ਪਹੁੰਚੇ ਹੋ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਮਾਂ ਦੀ ਕਮੀ ਕਦੀ ਕੋਈ ਪੂਰੀ ਨਹੀਂ ਕਰ ਸਕਦਾ।
ਜੀ।
ਬਾਕੀ ਮੰਦਭਾਗੀ ਘਟਨਾ ਹੋਈ, ਅਚਨਚੇਤ ਹੋਈ ਆ ਕਿ ਮਤਲਬ ਦੋਵਾਂ ਚੌਹਾਂ ਦਿਨਾਂ ਦੇ ਵਿੱਚ ਵਿੱਚ ਹੀ ਸਾਨੂੰ ਪਤਾ ਹੀ ਨਹੀਂ ਲੱਗਾ ਇਸ ਚੀਜ਼ ਦਾ।
ਅੱਛਾ ਜੀ।
ਬਾਕੀ ਜੇਰੇ ਇਲਾਜ ਸੀ ਹੋਸਪਿਟਲ ਦੇ ਵਿੱਚ।
ਹਾਂਜੀ।
ਅਤੇ ਬਾਕੀ ਤੁਹਾਨੂੰ ਪਤਾ ਹੀ ਹੈ, ਫਿਰ ਇਹੀ ਕਹੂੰਗਾ ਕਿ ਮਾਂ ਦੀ ਕਮੀ ਆਪਾਂ ਪੂਰੀ ਨਹੀਂ ਕਰ ਸਕਦੇ।
ਜੀ।
ਬਾਕੀ ਇਹੀ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਸੁੱਖ ਸ਼ਾਂਤੀ ਲਈ ਆਪਾਂ ਚਰਚ ਵਿੱਚ ਪ੍ਰੇਅਰ ਕਰਵਾਈ ਸੀ, ਪਾਕ ਮਾਸ ਦੀ ਕੁਰਬਾਨੀ ਚੜ੍ਹਾਈ ਗਈ।
ਅੱਛਾ ਜੀ।
ਬਾਕੀ ਇਹੀ ਕਹਿਣਾ ਚਾਹਾਂਗੇ ਜੀ, ਬਾਕੀ ਪਰਮਾਤਮਾ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ।
ਬਹੁਤ ਧੰਨਵਾਦ ਮਨਿੰਦਰ ਜੀ। ਅਸੀਂ ਵੀ ਆਪਣੇ ਚੈਨਲ ਵੱਲੋਂ ਅਰਦਾਸ ਕਰਦੇ ਹਾਂ ਕਿ ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਥਾਂ ਬਖਸ਼ੇ।
ਧੰਨਵਾਦ।